Punjab ਅੰਦਰ ਪੇਚੇ ਵਰਗਾ ਮਾਹੌਲ ਬਣ ਕੇ ਵਿਖਾਈ ਦੇ ਰਿਹਾ ਹੈ। ਲੰਘੇ ਕੱਲ੍ਹ ਤੋਂ ਸਰਕਾਰ ਦਾ ਇੱਕ ਪੇਚਾ ਐਸਕੇਐਮ ਨਾਲ ਜੁੜੀਆਂ ਕਿਸਾਨ ਧਿਰਾਂ, ਕਹਿ ਲਈਏ ਕਿ ਕਿਸਾਨ ਲੀਡਰਾਂ ਨਾਲ ਹੈ, ਕਿਸਾਨਾਂ ਦੀ ਫੜੋ ਫੜੀ ਹੈ, ਕਿਸਾਨ ਕੁਝ ਹਾਊਸ ਅਰੈਸਟ ਨੇ, ਕੁਝ ਹਿਰਾਸਤ ਦੇ ਵਿੱਚ ਨੇ ਤੇ ਕੁਝ ਆਊਟ ਆਫ ਵੇ ਨੇ। ਖੈਰ, ਦੂਜੇ ਬੰਨੇ ਸਰਕਾਰ ਦਾ ਇੱਕ ਪੇਚਾ ਦਿਨ ਭਰ ਅੱਜ ਤਹਿਸੀਲਦਾਰਾਂ ਨਾਲ ਵੀ ਵੇਖਣ ਨੂੰ ਮਿਲਿਆ ਤੇ ਦੂਜੇ ਬੰਨੇ ਅਕਾਲੀ ਦਲ ਦੀ ਸਿਆਸਤ ਦੇ ਵਿੱਚ ਇੱਕ ਅੱਜ ਵੱਡਾ ਪੇਚਾ ਸਾਹਮਣੇ ਆਇਆ ਹੈ ਕਿ ਪੰਜ ਮੈਂਬਰੀ ਕਮੇਟੀ ਨੇ ਅੱਜ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਤੋਂ ਇੱਕ ਐਲਾਨਨਾਮਾ ਕਰ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਨ ਤੋਂ ਬਾਅਦ ਕਿ 18 ਮਾਰਚ ਤੋਂ ਜਿਹੜੀ ਉਹ ਭਰਤੀ ਸ਼ੁਰੂ ਕਰ ਦਿੱਤੀ ਜਾਏਗੀ। ਸਵਾਲ ਹੈ ਕਿ ਕੀ ਅਗਲੇ ਸਮੇਂ ਜਿਹੜਾ ਤੱਕੜੀ ਦਾ ਰੌਲਾ ਉਹ ਕਿਵੇਂ ਤੁੱਲੇਗਾ? ਅਜਿਹੇ ਸਾਰੇ ਮਾਮਲੇ ਤੇ ਐਸਕੇਐਮ, ਕਹਿ ਲਈਏ ਕਿ ਸੰਯੁਕਤ ਕਿਸਾਨ ਮੋਰਚੇ ਦੇ ਕੌਮੀ ਆਗੂ, ਵੱਡੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਦਾ ਅੱਜ ਦੇਰ ਸ਼ਾਮੀ ਸੰਘਰਸ਼ੀ ਕਿਸਾਨਾਂ ਨੂੰ ਆਇਆ ਇੱਕ ਸੱਦਾ, ਉਹ ਸੱਦਾ ਕੀ ਹੈ? ਖੈਰ, ਅੱਜ ਦੇ ਅਜਿਹੇ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਨੇ ਉੱਘੇ ਰਾਜਸੀ ਮਾਹਰ ਤੇ ਅਦਾਰਾ ਜਾਗੋ ਇੰਟਰਨੈਸ਼ਨਲ ਦੇ ਸੰਪਾਦਕ ਡਾਕਟਰ ਭਗਵੰਤ ਸਿੰਘ ਜੀ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਡਾਕਟਰ ਸਾਹਿਬ, ਪੇਚੇ ਦੀ ਦੁਨੀਆ ਵੱਲ ਆਈਏ। ਸਰਕਾਰ ਦਾ ਪੇਚਾ ਲੰਘੇ ਕੱਲ੍ਹ ਤੋਂ ਕਿਸਾਨਾਂ ਨਾਲ ਹੈ, ਸੰਯੁਕਤ ਕਿਸਾਨ ਮੋਰਚੇ ਨਾਲ, ਤੇ ਦੂਜੇ ਬੰਨੇ ਦਿਨ ਭਰ ਤਹਿਸੀਲਦਾਰਾਂ ਨਾਲ ਵੀ ਰਿਹਾ। ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਇਹ ਪੇਚਾ ਕਿਉਂ ਇਹ ਜਿਹੜਾ ਛਿੜਿਆ ਹੈ ਤੇ ਕਿਵੇਂ, ਕਿਉਂਕਿ ਇਮਤਿਹਾਨ ਦੇ ਵਿੱਚ ਹੈ ਇਹ ਸਾਰੇ ਮਾਹੌਲ ਤੋਂ ਜੇਕਰ ਦੇਖੀਏ ਕਿਸਾਨ ਯੂਨੀਅਨਾਂ ਵੀ ਤੇ ਕਹਿ ਸਕਦੇ ਹਾਂ ਸਰਕਾਰ ਵੀ। ਜੀ।
ਭਿੰਡਰ ਸਾਹਿਬ, ਜਿਵੇਂ ਦੇਖਿਆ ਜਾਵੇ, ਜਿਸ ਤਰ੍ਹਾਂ ਹੁਣ ਸਰਕਾਰ ਇੰਨੀ ਸਰਗਰਮੀ ਦੇ ਨਾਲ ਇਸ ਤਰ੍ਹਾਂ ਦੇ ਮੋਡ ਦੇ ਵਿੱਚ ਆਈ ਹੈ, ਇਹ ਤੋਂ ਲੱਗਦਾ ਵੀ ਸਰਕਾਰ ਜਾਂ ਤਾਂ ਆਪਣੀ ਇੰਟਰਨਲ ਕੰਟਰਾਡਿਕਸ਼ਨ ਤੋਂ ਬਾਹਰ ਆਉਣਾ ਚਾਹ ਰਹੀ ਹੈ ਜਾਂ ਫਿਰ ਇਹਦੇ ਉੱਪਰ ਕੇਂਦਰ ਸਰਕਾਰ ਦਾ ਕੋਈ ਇਸ ਤਰ੍ਹਾਂ ਦਾ ਦਬਾਅ ਹੈ। ਜਦ ਕਿ ਮੁੱਖ ਮੰਤਰੀ Punjab ਪਹਿਲਾਂ ਤਾਂ ਕਿਸਾਨਾਂ ਦੇ ਬੜੇ ਹਿਤੈਸ਼ੀ ਸਨ ਤੇ ਦੂਸਰਾ ਜਿਹੜੇ ਸ਼ੰਭੂ ਬਾਰਡਰ ਔਰ ਖਨੌਰੀ ਬਾਰਡਰ ਤੇ ਬੈਠੇ ਨੇ, ਉਹਨਾਂ ਦੇ ਨਾਲ ਬਾਕਾਇਦਾ ਮੀਟਿੰਗਾਂ ਦੇ ਵਿੱਚ ਕੇਂਦਰ ਦੇ ਵਜ਼ੀਰਾਂ ਦੇ ਨਾਲ ਸ਼ਾਮਲ ਹੁੰਦੇ ਰਹੇ ਨੇ। ਉਸ ਤੋਂ ਪਹਿਲਾਂ ਵੀ ਐਸਕੇਐਮ ਦੀਆਂ ਜਿਹੜੀ ਮੀਟਿੰਗਾਂ ਹੁੰਦੀਆਂ ਸੀ, ਪਰੰਤੂ ਕੱਲ੍ਹ ਦੀ ਮੀਟਿੰਗ ਦੇ ਵਿੱਚ ਇੱਕੋ ਲਖਤ ਹੀ ਇਸ ਤਰ੍ਹਾਂ ਦਾ ਪਲਟੀ ਖਾ ਜਾਣਾ, ਇਹ ਤੋਂ ਕਾਫੀ ਵੱਖਰੀ ਤਰ੍ਹਾਂ ਦੇ ਸੰਕੇਤ ਆ ਰਹੇ ਨੇ। ਪਰੰਤੂ ਦੂਸਰੇ ਪਾਸੇ ਜਿਸ ਤਰ੍ਹਾਂ ਕਿ ਤਹਿਸੀਲਦਾਰਾਂ ਬਾਰੇ ਕਿਸਾਨ Punjab ਸਰਕਾਰ ਨੇ, ਮੁੱਖ ਮੰਤਰੀ ਨੇ ਇੱਕ ਸਖਤ ਸਟੈਂਡ ਲਿਆ, ਇਹ ਵੀ ਇੱਕ ਵੱਖਰਾ ਹੈ, ਕਿਉਂਕਿ ਜਿਵੇਂ ਕਿ ਪਹਿਲਾਂ ਤੋਂ ਸਰਕਾਰ ਚੱਲ ਰਹੀ ਸੀ ਬੜੇ ਆਰਾਮ ਦੇ ਨਾਲ ਸੀ, ਕੋਈ ਇਸ ਤਰ੍ਹਾਂ ਨਹੀਂ ਸੀ। ਹੁਣ ਇੰਨੀ ਇੱਕੋ ਲਖਤ ਇੰਨੇ ਐਕਸ਼ਨ ਮੋਡ ਦੇ ਵਿੱਚ ਆਈ ਹੋਈ ਹੈ ਸਰਕਾਰ ਕਿ ਏਡੇ ਅਹਿਮ ਫੈਸਲੇ ਲਏ ਜਾ ਰਹੇ ਨੇ। ਤਹਿਸੀਲਦਾਰਾਂ ਬਾਰੇ ਜਿਵੇਂ ਕਿਹਾ ਜਾ ਰਿਹਾ ਵੀ ਜੇ ਜਾਣਾ ਛੁੱਟੀ ਤੇ ਪੱਕੀ ਚਲੇ ਜਾਇਓ ਤੇ ਜਿਹੜਾ ਕਿ ਸ਼ਾਮ 5 ਵਜੇ ਤੱਕ ਜਿਹੜੇ ਡਿਊਟੀ ਤੇ ਆ ਜਾਣਗੇ ਠੀਕ ਹੈ, ਨਹੀਂ ਫਿਰ ਉਹਨਾਂ ਨੂੰ ਸਸਪੈਂਡ ਕੀਤਾ ਜਾਊਗਾ ਜਾਂ ਅਗਲੀਆਂ ਕਾਰਵਾਈਆਂ ਕੀਤੀਆਂ ਜਾਣਗੀਆਂ। ਇਸੇ ਤਰ੍ਹਾਂ ਕਿਸਾਨਾਂ ਨੂੰ ਪੂਰੀ ਸਖਤੀ ਦੇ ਨਾਲ ਚੱਲਦੀ ਮੀਟਿੰਗ ਦੇ ਵਿੱਚ ਉਹਨਾਂ ਨੇ ਕਿਹਾ ਵੀ ਜਦੋਂ ਆਪਣੀ ਮੀਟਿੰਗ ਹੋ ਰਹੀ ਹੈ ਤਾਂ ਫਿਰ ਇਸ ਤੋਂ ਬਾਅਦ ਤੁਸੀਂ ਮੋਰਚਾ ਕਿਉਂ ਲਾਉਣਾ? ਉਹ ਕਹਿੰਦੇ ਕਿਸਾਨਾਂ ਨੇ ਕਿਹਾ ਵੀ ਇਸ ਤਾਂ ਮੋਰਚਾ ਤਾਂ ਲਾਉਣਾ ਹੀ ਲਾਉਣਾ। ਫਿਰ ਉਹ ਜਿਵੇਂ ਕਿ ਸੀਐਮ ਸਾਹਿਬ ਦਾ ਸਾਹਮਣੇ ਆਇਆ ਕਿ ਮੈਂ 3.5 ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ, ਮੈਂ ਇਕੱਲੇ ਕਿਸਾਨਾਂ ਦਾ ਉਹ ਤਾਂ ਨਹੀਂ, ਪਰ ਤੁਹਾਡੇ ਨਾਲੋਂ ਵੱਧ ਮੈਂ ਕਿਸਾਨ ਹਾਂ ਤੇ ਆਪ ਵੀ ਮੈਂ ਖੇਤੀ ਕਰਦਾ ਰਿਹਾ, ਮੈਨੂੰ ਸਭ ਪਤਾ ਹੈ। ਪਰੰਤੂ ਇਹ ਮੈਂ ਦੂਸਰੀਆਂ ਧਿਰਾਂ ਨੂੰ ਵੀ ਸਾਰਾ ਦੇਖਣਾ, ਰਸਤੇ ਰੋਕਣੇ, ਰੇਲਾਂ ਰੋਕਣੀਆਂ, ਇਹ ਕੋਈ ਉਹ ਵਧੀਆ ਕਾਰਜ ਨਹੀਂ। ਜਦ ਕਿ ਇਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਐਟੀਟਿਊਡ ਹੋਰ ਹੁੰਦਾ ਸੀ। ਇਹਦੇ ਤੋਂ ਇਹ ਲੱਗਦਾ ਵੀ ਬੜੀ ਤੇਜ਼ੀ ਦੇ ਨਾਲ ਕੋਈ ਘਟਨਾਵਾਂ ਵਾਪਰ ਰਹੀਆਂ ਨੇ ਤੇ ਸਰਕਾਰ ਇੰਨੀ ਫੁਰਤੀ ਦੇ ਵਿੱਚ ਆਈ ਹੈ ਤੇ ਕਿਸਾਨ ਲੀਡਰਾਂ ਦੀ ਜਿਸ ਤਰ੍ਹਾਂ ਕਿ ਰਾਤ ਤੋਂ ਫੜੋ ਫੜਾਈ ਹੋਈ ਹੈ ਜਾਂ ਉਹਨਾਂ ਨੂੰ ਹਾਊਸ ਅਰੈਸਟ ਕੀਤਾ ਗਿਆ ਜਾਂ ਕਿਸਾਨ ਜਿਹੜੇ ਕੁਛ ਆਪਣੇ ਅਗਿਆਤ ਵਾਸਤੇ ਨੇ, ਤੇ ਇਸ ਤਰ੍ਹਾਂ ਦੀਆਂ ਕਾਰਵਾਈਆਂ ਜਿਹੜੀਆਂ ਕਿ ਤੇਜ਼ੀ ਨਾਲ ਵਾਪਰ ਰਹੀਆਂ ਨੇ। ਜਦ ਕਿ ਪਹਿਲਾਂ ਕਿਸਾਨਾਂ ਦਾ ਜਥੇਬੰਦੀ ਦਾ ਹੁੰਦਾ ਸੀਗਾ, ਬੇਸ਼ੱਕ ਕਈ ਵਾਰ ਕਿਸਾਨ ਜਥੇਬੰਦੀਆਂ ਨੇ ਆਪਣੇ ਵੱਡੇ ਮੋਰਚੇ ਤੋਂ ਬਾਅਦ ਵੀ ਆ ਕੇ Punjab ਦੇ ਵਿੱਚ ਵੀ ਆਪਣੇ ਇਸ ਤਰ੍ਹਾਂ ਦੇ ਉਹਨਾਂ ਨੇ ਸੰਕੇਤਕ ਰੂਪ ਦੇ ਵਿੱਚ ਵੀ ਧਰਨੇ ਲਾਏ ਨੇ, ਮੁਜ਼ਾਹਰੇ ਕੀਤੇ ਨੇ ਤੇ ਮੋਰਚੇ ਦੀ ਲਾਏ ਨੇ। ਸੀਐਮ ਹਾਊਸ ਦੇ ਬਾਹਰ ਸੰਗਰੂਰ ਵੀ ਕਈ ਦਿਨ ਮੋਰਚਾ ਲੱਗਿਆ ਰਿਹਾ। ਇਸ ਤਰ੍ਹਾਂ ਦੀ ਜਦੋਂ ਹੁੰਦੀ ਸੀ, ਪਰੰਤੂ ਉਦੋਂ ਇਸ ਤਰ੍ਹਾਂ ਨਹੀਂ ਸੀ ਹੁੰਦਾ। ਪਰੰਤੂ ਹੁਣ ਜਿਵੇਂ ਏਡੀ ਤੇਜ਼ੀ ਦੇ ਨਾਲ ਇੱਕ ਸੰਕੇਤ ਦੇ ਦਿੱਤਾ ਤੇ ਨਾਲ ਇਹ ਵੀ ਕਿਹਾ ਮੈਂ 3.5 ਕਰੋੜ ਪੰਜਾਬੀਆਂ ਦੀ ਨੁਮਾਇੰਦਗੀ ਕਰਦਾ, ਇਸ ਕਰਕੇ ਮੈਂ ਸਾਰਿਆਂ ਦੇ ਹਿੱਤ ਦੇਖਣੇ ਹੁੰਦੇ ਨੇ। ਇਹਦਾ ਭਾਵ ਹੈ ਕਿ ਉਹ ਕਿਸ ਤਰ੍ਹਾਂ ਦਾ ਸੰਕੇਤ ਦੇਣਾ ਚਾਹ ਰਹੇ ਨੇ। ਤੇ ਜਿਹੜੇ ਕਿ ਪਹਿਲਾਂ ਆਮ ਜਿਵੇਂ ਦੇਖਿਆ ਜਾਵੇ ਤਾਂ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਜਦੋਂ ਵੱਡਾ ਕਿਸਾਨ ਮੋਰਚਾ ਲੱਗਿਆ ਤਾਂ ਉਦੋਂ ਉਹਨਾਂ ਨੇ ਵੀ ਨਹੀਂ ਸੀ, ਉਹਨਾਂ ਨੇ ਸਗੋਂ ਇਹਦੀ ਡਾਇਰੈਕਸ਼ਨ ਚੇਂਜ ਕਰਕੇ ਦਿੱਲੀ ਵੱਲ ਨੂੰ ਮੋਰਚੇ ਨੂੰ ਤੋਰਿਆ ਸੀ। ਤੇ ਇਹ ਹੁਣ ਲੱਗਦਾ ਹੈ ਕਿ ਇਹ ਮੋਰਚੇ ਦਾ ਜਿਹੜਾ ਕਿ ਪਿਛਲਾ ਸਮੇਂ ਤੋਂ ਲੱਗਿਆ ਹੋਇਆ, ਉਹਦੇ ਬਾਰੇ ਵੀ ਉਹਨਾਂ ਨੇ ਕਿਹਾ ਵੀ ਪਿਛਲੇ ਸਾਲ ਤੋਂ ਬੈਠੇ ਨੇ ਤਾਂ ਕੀ ਖੱਟਿਆ ਹੈਗਾ। ਇਸ ਤਰ੍ਹਾਂ ਦਾ ਕੰਮ ਕਰਨ ਦੇ ਵੱਲ ਵੀ ਉਹਨਾਂ ਨੇ ਕਿਹਾ ਵੀ ਇਹ ਮੋਰਚੇਬਾਜ਼ੀ ਜਾਂ ਇਸ ਤਰ੍ਹਾਂ ਧਰਨੇ ਲਾਉਣੇ ਕੋਈ ਹਿੱਤ ਦੇ ਵਿੱਚ ਨਹੀਂ ਹੈਗੇ। ਤੇ ਨਾਲ ਹੀ ਉਹਨਾਂ ਨੇ ਦੂਸਰੀਆਂ ਧਿਰਾਂ ਦੇ ਪੱਖ ਦੀ ਗੱਲ ਕਰਨ ਦੇ ਵਿੱਚ ਵੀ ਕੋਸ਼ਿਸ਼ ਕੀਤੀ ਹੈ। ਇਹ ਕਾਫੀ ਨਵੇਂ ਸੰਕੇਤ ਦੇ ਰਿਹਾ ਜੀ।
ਖੈਰ, ਵੇਖਣ ਵਾਲੀ ਗੱਲ ਹੈ ਕਿ ਸਰਕਾਰ ਨੇ ਅੱਜ ਜਿਵੇਂ ਮੁੱਖ ਮੰਤਰੀ ਸਾਹਿਬ ਨੇ ਤਹਿਸੀਲਦਾਰਾਂ ਨੂੰ ਕਿਹਾ ਵੀ ਆਪਣੇ ਜਿਹੜੀ ਸਮੂਹਿਕ ਹੜਤਾਲ ਹੈ ਉਹਨੂੰ ਛੱਡੋ, ਉਹਦਾ ਅਸਰ ਵੀ ਵੇਖਣ ਨੂੰ ਮਿਲਿਆ। ਬਹੁਤ ਸਾਰੇ ਜਿਹੜੇ ਤਹਿਸੀਲਦਾਰ ਉਹ ਆਪਣੇ ਕੰਮ ਤੇ ਵਾਪਸ ਵੀ ਆਏ। ਸਰਕਾਰੀ ਧਿਰ ਦਾਅਵਾ ਕਰ ਰਹੀ ਹੈ ਕਿ ਤਹਿਸੀਲਾਂ ਦੇ ਵਿੱਚ ਜਿਹੜਾ ਕੰਮ ਦੇਰ ਸ਼ਾਮ ਤੱਕ ਜਾਂ 5 ਵਜੇ ਤੋਂ ਪਹਿਲਾਂ ਤੱਕ ਨਿਰੰਤਰ ਹੋਣ ਲੱਗ ਪਿਆ ਸੀ। ਦੂਜੇ ਬੰਨੇ ਜਿਹੜੀ ਆ ਤਹਿਸੀਲਦਾਰ ਧਿਰਾਂ ਦੀ ਯੂਨੀਅਨ, ਉਹਦੇ ਕੁਝ ਨੁਮਾਇੰਦੇ ਕਹਿ ਰਹੇ ਨੇ ਕਿ ਅਸੀਂ ਤਾਂ ਜਿਹੜਾ ਹੈ ਰਜਿਸਟ੍ਰੇਸ਼ਨ ਦਾ ਹੀ ਕੰਮ ਰੋਕਿਆ ਸੀ, ਰੈਵਨਿਊ ਦਾ ਕੰਮ ਨਹੀਂ ਸੀ ਅਸੀਂ ਰੋਕਿਆ। ਖੈਰ, ਪੇਚਾ ਜ਼ਰੂਰ ਵੱਡੇ ਪੱਧਰ ਉੱਤੇ ਪਿਆ ਹੋਇਆ। ਸਰਕਾਰ ਜਿਹੜੀ ਹੈ ਆਮ ਲੋਕਾਂ ਦੀ ਭਲਾਈ ਵੱਲ ਜਿੱਥੇ ਫੋਕਸ ਕਰ ਰਹੀ ਹੈ, ਉੱਥੇ ਇੱਕ ਸਵਾਲ ਸਰਕਾਰ ਉੱਤੇ ਵੀ ਖੜਾ ਹੋ ਰਿਹਾ ਕਿ ਇਹ ਧਰਨਿਆਂ ਦੇ ਵਿੱਚੋਂ ਨਿਕਲੀ ਪਾਰਟੀ ਹੈ ਸੱਤਾ ਧਿਰ ਆਮ ਆਦਮੀ ਪਾਰਟੀ, ਤੇ ਅੱਜ ਇਹ ਜਿਹੜੇ ਧਰਨਿਆਂ ਤੋਂ ਇਹ ਆਪਣੇ ਵੱਡੇ ਵਿਵਾਦਾਂ ਦੇ ਵਿੱਚ ਦਿਖਾਈ ਦੇ ਰਹੀ ਹੈ। ਜਿਵੇਂ ਕਿਸਾਨਾਂ ਨੂੰ ਜਿਹੜਾ ਪੱਕਾ ਮੋਰਚਾ 5 ਮਾਰਚ ਤੋਂ ਸ਼ੁਰੂ ਹੋ ਰਿਹਾ, ਉਹਨੂੰ ਰੋਕਣ ਲਈ ਸਰਕਾਰ ਵੱਲੋਂ ਵੱਡੇ ਪੱਧਰ ਤੇ ਯਤਨ ਕੀਤੇ ਜਾ ਰਹੇ ਨੇ। ਖੈਰ, ਚੰਡੀਗੜ੍ਹ ਪ੍ਰਸ਼ਾਸਨ ਨੇ ਵੀ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ। 5 ਮਾਰਚ ਦਾ ਬੜਾ ਅਹਿਮ ਦਿਨ ਹੈ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੇ 100 ਦਿਨ ਪੂਰੇ ਹੋਣੇ ਨੇ 5 ਮਾਰਚ ਨੂੰ, ਜਿਹੜੇ ਖਨੌਰੀ ਬਾਰਡਰ ਉੱਤੇ ਮਰਨ ਵਰਤ ਉੱਤੇ ਹੈ। ਉਹਨਾਂ ਦੀ ਜਥੇਬੰਦੀ ਕਹਿ ਸਕਦੇ ਹਾਂ ਕਿ ਐਸਕੇਐਮ ਗੈਰ ਸਿਆਸੀ ਵੱਲੋਂ ਵੀ ਜਿਹੜੇ 100 ਕਿਸਾਨ ਜਥੇਬੰਦੀ, 100 ਕਿਸਾਨਾਂ ਦਾ ਇੱਕ ਭੁੱਖ ਹੜਤਾਲ ਕੱਲ ਰੱਖੀ ਜਾ ਰਹੀ ਹੈ, ਧਰਨੇ ਰੈਲੀਆਂ ਉਹਨਾਂ ਵੱਲੋਂ ਵੀ ਨੇ। ਖੈਰ ਵੇਖੀਏ ਆਪਾਂ ਸੰਯੁਕਤ ਕਿਸਾਨ ਮੋਰਚਾ ਜਿਹੜੀ ਮੇਨ ਸਟਰੀਮ ਹੈ, ਇਹਦੇ ਬਹੁਤ ਸਾਰੇ ਵੱਡੇ ਆਗੂ ਜਿਹੜੇ ਹਾਊਸ ਅਰੈਸਟ ਨੇ, ਵੱਡੀ ਗਿਣਤੀ ਡਾਕਟਰ ਸਾਹਿਬ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਅਗਿਆਤਵਾਸ ਨੇ। ਖੈਰ ਇਹ ਧਰਨੇ ਰੈਲੀਆਂ ਇਹ ਕਿਸਾਨਾਂ ਦਾ ਇੱਕ ਜਿਵੇਂ ਕੇਂਦਰ ਬਿੰਦੂ ਹੈ ਇਹ ਸੰਘਰਸ਼ ਦਾ, ਦੂਜੇ ਬੰਨੇ ਸਰਕਾਰ ਦਾ ਐਕਸ਼ਨ ਮੋਡ ਆਪਣੇ ਆਪ ਦੇ ਵਿੱਚ ਬਾਕੀ ਕਹਿ ਸਕਦੇ ਹਾਂ ਕਿ ਮਾਮਲਾ ਤਾਂ ਪੇਚੇ ਵਾਲਾ ਹੀ ਹੈ। ਹੁਣ ਅੱਗੇ ਦੇਖੋ, ਕਿਉਂਕਿ ਜਦੋਂ ਆਪਾਂ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ ਤਾਂ ਕਿਸਾਨ ਯੂਨੀਅਨ ਦੇ ਐਸਕੇਐਮ ਦੇ ਵੱਡੇ ਆਗੂ ਜੋਗਿੰਦਰ ਸਿੰਘ ਉਗਰਾਹਾਂ, ਜਿਹੜੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜਿੱਥੇ ਪ੍ਰਧਾਨ ਨੇ, ਉਹ ਐਸਕੇਐਮ ਦੇ ਉਹ ਕੌਮੀ ਆਗੂ ਵੀ ਨੇ, ਉਹਨਾਂ ਵੱਲੋਂ ਇੱਕ ਵੀਡੀਓ ਸੰਦੇਸ਼ ਆਪਣੇ ਕਿਸਾਨਾਂ ਲਈ ਆਉਂਦਾ ਹੈ ਕਿ ਉਹ ਜਿਹੜਾ 5 ਮਾਰਚ ਦੇ ਧਰਨੇ ਲਈ ਘਰਾਂ ਤੋਂ ਟਰੈਕਟਰ ਟਰਾਲੀਆਂ ਵਹੀਕਲਾਂ ਨਾਲ ਨਿਕਲਣ, ਜ਼ਰੂਰ ਆਪਣੀ ਸਰਗਰਮੀ ਦਿਖਾਉਣ, ਜਿੱਥੇ ਕਿਤੇ ਵੀ ਕੋਈ ਪ੍ਰਸ਼ਾਸਨ ਰੋਕਦਾ ਹੈ ਤਾਂ ਉਹ ਪਿੱਛੇ ਹਟ ਕੇ ਖਾਲੀ ਜਗ੍ਹਾ ਉੱਤੇ ਉਹ ਆਪਣਾ ਪ੍ਰਦਰਸ਼ਨ ਮੋਡ ਦੇ ਵਿੱਚ ਹੋਣ, ਪਰ ਉਹ ਰਾਹ ਰਸਤੇ ਕਿਤੇ ਨਾ ਰੋਕਣ। ਤੇ 5 ਮਾਰਚ ਨੂੰ ਸ਼ਾਮ ਤੱਕ ਫਿਰ ਜਥੇਬੰਦੀ ਵੱਲੋਂ ਜਿਹੜਾ ਅਸਲੀ ਫੈਸਲਾ ਉਹ ਉਹਨਾਂ ਤੱਕ ਪਹੁੰਚੇਗਾ, ਉਹ ਨਿਰਣਾ ਕਰਕੇ ਆਗੂਆਂ ਦੇ ਨਾਲ, ਕਿਉਂਕਿ ਆਗੂ ਸਾਰੇ ਅਗਿਆਤਵਾਸ ਨੇ, ਇੱਕ ਦੂਜੇ ਨਾਲ ਸੰਪਰਕ ਕਰਨਗੇ, ਫਿਰ ਅਗਲਾ ਪ੍ਰੋਗਰਾਮ ਦੇਣਗੇ। ਡਾਕਟਰ ਸਾਹਿਬ ਕਿਵੇਂ ਦੇਖਦੇ ਆ ਕਿ ਕਿਸਾਨਾਂ ਦੇ ਨਾਲ ਸਰਕਾਰ ਦਾ ਪੇਚਾ, ਇਹ ਕੀ ਲੱਗਦਾ ਹੈ ਕਿ ਜੇਕਰ ਉਹ ਕੱਲ ਭਲਕੇ ਕਿਸਾਨ ਵਾਕਈ ਟਰਾਲੀਆਂ ਤੋਂ ਸਰਗਰਮੀ ਨਾਲ ਨਿਕਲਦੇ ਹੈ, ਪ੍ਰਸ਼ਾਸਨ ਰੋਕਦਾ ਹੈ? ਇੱਕ ਸੱਦਾ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਇਹ ਵੀ ਦਿੱਤਾ ਗਿਆ ਕਿ ਵੱਡੀਆਂ ਸੜਕਾਂ, ਜੀਟੀ ਰੋਡ ਜਿਹੜੇ ਵੱਡੇ ਨੇ, ਜਰਨੈਲੀ ਸੜਕਾਂ ਨੇ, ਉਹਨਾਂ ਦੇ ਥਰੂ ਉਹ ਚੰਡੀਗੜ੍ਹ ਵੱਲ ਵਧਣ ਤੇ ਜਿੱਥੇ ਰੋਕਿਆ ਜਾਂਦਾ ਤਾਂ ਉਹ ਪਿੱਛੇ ਹਟ ਕੇ ਖਾਲੀ ਜਗ੍ਹਾ ਤੇ ਆਪਣਾ ਪ੍ਰਦਰਸ਼ਨ ਕਰਨ, ਸ਼ਾਮੀ ਫਿਰ ਅਗਲਾ ਪ੍ਰੋਗਰਾਮ ਦਿੱਤਾ ਜਾਏਗਾ। ਅਗਲਾ ਪ੍ਰੋਗਰਾਮ ਕਿਵੇਂ ਦੇਖਦੇ ਹਾਂ ਕਿ ਸਰਕਾਰ ਗੱਲਬਾਤ ਲਈ ਕੋਈ ਮਾਹੌਲ ਬਣਾ ਸਕਦੀ ਹੈ? ਕਿਉਂਕਿ ਪਹਿਲੀ ਗੱਲਬਾਤ ਬੇਸਿੱਟਾ ਰਹੀ, ਟੁੱਟ ਗਈ ਤਲਖੀ ਦੇ ਨਾਲ। ਕੀ ਕਿਉਂਕਿ ਗੱਲਬਾਤ ਤੋਂ ਬਿਨਾਂ ਤਾਂ ਇਹ ਮਸਲਾ ਹੱਲ ਨਹੀਂ ਹੋਣਾ, ਪੇਚਾ ਅੱਗੇ ਵੱਧਦਾ ਰਹੇਗਾ। ਜੀ ਡਾਕਟਰ ਸਾਹਿਬ।
ਹਾਂ ਭਿੰਡਰ ਸਾਹਿਬ, ਦੇਖੋ ਮਸਲੇ ਤਾਂ ਸਾਰੇ ਗੱਲਬਾਤ ਦੇ ਨਾਲ ਹੀ ਹੋਣੇ ਨੇ, ਹੱਲ ਹੋਣੇ ਨੇ। ਜਦੋਂ ਕਿ Punjab ਵੱਡਾ ਮੋਰਚਾ ਲੱਗਿਆ ਸੀ ਦਿੱਲੀ ਸਰਕਾਰ ਦੇ ਖਿਲਾਫ, ਉਹ ਵੀ ਲੰਬੇ ਸਮੇਂ ਤੋਂ ਬਾਅਦ ਗੱਲਬਾਤ ਦੇ ਰਾਹੀਂ ਹੀ ਨਿਬੜਿਆ ਸੀਗਾ। ਇਹ ਨਿਬੇੜਾ ਤਾਂ ਗੱਲਬਾਤ ਦੇ ਰਾਹੀਂ ਹੀ ਹੋਣਾ, ਪਰੰਤੂ ਹੁਣ ਇਸ ਤਰ੍ਹਾਂ ਦਾ ਇੱਕ ਐਟੀਟਿਊਡ ਮੁੱਖ ਮੰਤਰੀ ਵੱਲੋਂ ਇੱਕੋ ਲਖਤ ਇਸ ਤਰ੍ਹਾਂ ਧਾਰਨ ਕਰ ਲੈਣਾ, ਇਹਦੇ ਪਿੱਛੇ ਜਿਹੜੇ ਕਈ ਸਵਾਲ ਖੜੇ ਹੁੰਦੇ ਨੇਗੇ, ਕਿਉਂਕਿ ਜਦ ਕਿ ਹੁਣ ਉਹਨਾਂ ਨੇ ਕਹਿਣਾ ਹੈ ਇਹ ਵੀ ਮੰਗਾਂ ਤਾਂ ਸਾਰੀਆਂ ਕੇਂਦਰ ਸਰਕਾਰ ਪ੍ਰਤੀ ਨੇ, ਇੱਥੇ ਫਿਰ ਮੋਰਚਾ ਕਿਉਂ ਲਾਇਆ ਜਾ ਰਿਹਾ? ਉਹਨਾਂ ਨੇ ਇਹ ਵੀ ਕਿਹਾ ਮੋਰਚਾ ਲਾਉਣ ਦਾ ਦਿੱਲੀ ਦੇ ਵਿੱਚ ਕਾਹਦੇ ਵਾਸਤੇ, ਚੰਡੀਗੜ੍ਹ ਦੇ ਵਿੱਚ ਕਿਉਂ ਲਾਉਣਾ ਹੈਗਾ? ਤੇ ਜਦ ਕਿ ਦੇਖਿਆ ਜਾਵੇ ਤਾਂ ਪਹਿਲਾਂ ਵੀ ਕਈ ਵਾਰ ਇੱਥੇ ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਵੀ ਹੋਏ ਨੇ, ਹੋਰ ਵੀ ਹੋਏ ਨੇ, ਉਦੋਂ ਵੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਹੁੰਦੀ ਰਹੀ ਹੈ, ਉਦੋਂ ਵੀ ਤਾਂ ਦਿੱਲੀ ਦੀਆਂ ਮੰਗਾਂ ਹੀ ਸੀ ਨਾ। ਇਸ ਤਰ੍ਹਾਂ ਦੇ ਪੈਂਤੜੇ ਲਏ ਜਾ ਰਹੇ ਨੇ, ਜਿਹਦੇ ਤੋਂ ਇਹ ਲੱਗਦਾ ਇਹ ਜਿਹੜੀ ਹੁਣ ਘੜੀ ਆ ਰਹੀ ਹੈ ਨਾ, ਇਹ ਕਿਸਾਨ ਜਥੇਬੰਦੀਆਂ ਲਈ ਵੀ ਇੱਕ ਸੰਕਟ ਦੀ ਘੜੀ ਹੈ, ਪ੍ਰੀਖਿਆ ਦੀ ਘੜੀ ਹੈ ਤੇ Punjab ਸਰਕਾਰ ਲਈ ਵੀ। ਤੇ ਕਿਉਂਕਿ ਬਹੁਤੀਆਂ ਜਿਸ ਤਰ੍ਹਾਂ ਵਿਚਾਰ ਸੁਣਨ ਦੇ ਵਿੱਚ ਆ ਰਹੇ ਨੇ ਵੀ ਇਹ ਮਾਮਲਾ ਤਾਂ ਕੇਂਦਰ ਸਰਕਾਰ ਦਾ ਸੀ, ਇਹਨਾਂ ਨੇ Punjab ਸਰਕਾਰ ਨੂੰ ਮੂਹਰੇ ਲਾ ਕੇ Punjab ਸਰਕਾਰ ਦੇ ਪ੍ਰਤੀ ਇਹ ਕਿਸਾਨਾਂ ਦੀ ਜਿਹੜੀ ਹੈਗੀ ਹੈ ਭੇੜ ਹੈ ਜਾਂ ਕਿਸਾਨਾਂ ਦੀ ਲੜਾਈ ਹੈ, Punjab ਸਰਕਾਰ ਦੇ ਗਲ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵਿੱਚ Punjab ਸਰਕਾਰ ਵੱਲੋਂ ਜਿਹੜਾ ਕਿ ਜਿਸ ਤਰ੍ਹਾਂ ਕਿ ਮੁੱਖ ਮੰਤਰੀ ਨੇ ਮੀਟਿੰਗ ਦੇ ਵਿੱਚ, ਚੱਲਦੀ ਮੀਟਿੰਗ ਦੇ ਵਿੱਚੋਂ ਛੱਡ ਕੇ ਚਲੇ ਗਏ ਨੇ, ਉਹਦੇ ਨਾਲ ਜਿਵੇਂ ਕਿਸਾਨਾਂ ਨੇ ਮਹਿਸੂਸ ਕੀਤਾ ਕਿ ਸਾਡੀ ਬੇਇੱਜ਼ਤੀ ਕੀਤੀ ਗਈ ਹੈ, ਇਸ ਤਰ੍ਹਾਂ ਦਾ ਕਿਸਾਨ ਜਥੇਬੰਦੀਆਂ ਵੱਲੋਂ ਆਵਾਜ਼ਾਂ ਆ ਰਹੀਆਂ ਨੇ। ਪਰੰਤੂ ਦੂਸਰੇ ਪਾਸੇ ਇਹ ਵੀ ਆ ਰਿਹਾ ਵੀ ਇਹ ਇੱਕ ਮੀਟਿੰਗ ਸੀ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ 2.5 ਘੰਟੇ ਪੂਰਾ ਸਮਾਂ ਦਿੱਤਾ ਤੇ ਉਹਦੇ ਬਾਅਦ ਉਹਨਾਂ ਨੂੰ ਡਾਕਟਰ ਦੀ ਕੋਈ ਅਪਾਇੰਟਮੈਂਟ ਸੀ, ਇਸ ਕਰਕੇ ਜਾਣਾ ਸੀ।
ਬਿਲਕੁਲ ਇਸ ਇਸ ਬਿਲਕੁਲ
ਪਰ ਗੱਲ ਇਹ ਵੀ ਚੱਲ ਰਹੀ ਹੈ ਵੀ ਸੀਐਮ ਸਾਹਿਬ ਨੂੰ ਅਪਾਇੰਟਮੈਂਟ ਲੈਣ ਦੀ ਕੀ ਲੋੜ ਹੈ, ਸੀਐਮ ਸਾਹਿਬ ਦੇ ਤਾਂ ਨਾਲ ਡਾਕਟਰਾਂ ਦੀਆਂ ਟੀਮਾਂ ਫਿਰਦੀਆਂ ਨੇ। ਇਹ ਵੀ ਇੱਕ ਲੌਜਿਕ ਇਹ ਵੀ ਹੈ ਵੀ ਇਹ ਇਸ ਤਰ੍ਹਾਂ ਦਾ ਕਿਉਂ ਰੁਖ ਧਾਰਨ ਕੀਤਾ ਜਾ ਰਿਹਾ, ਵੀ ਇਹਦੇ ਪਿੱਛੇ ਕੀ ਕਾਰਨ ਨੇ, ਵੀ ਜਿਹੜੀ ਗੱਲਬਾਤ ਸਮੂਥਲੀ ਚੱਲ ਰਹੀ ਸੀ, ਬਹੁਤ ਵਧੀਆ ਢੰਗ ਦੇ ਨਾਲ ਚੱਲ ਰਿਹਾ ਸੀ, ਮੰਗਾਂ ਦੇ ਉੱਪਰ ਚਰਚਾ ਹੋ ਰਹੀ ਸੀ, ਉਹਨੂੰ ਕਿਉਂ ਇਸ ਤਰ੍ਹਾਂ ਦੇ ਡੈਡਲਾਕ ਪੈਦਾ ਕੀਤਾ ਗਿਆ, ਇਸ ਤਰ੍ਹਾਂ ਖੜੋਤ ਕਿਉਂ ਹੋ ਗਿਆ ਤੇ ਇਸ ਤਰ੍ਹਾਂ ਦਾ ਮਾਹੌਲ ਕਿਉਂ ਬਣਿਆ। ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਕਿ 5 ਮਾਰਚ ਨੂੰ ਕਿਸ ਤਰ੍ਹਾਂ ਦਾ ਕਿਸਾਨਾਂ ਦਾ ਜਿਹੜਾ ਪ੍ਰਦਰਸ਼ਨ ਹੈ ਉਸ ਦੇ ਪ੍ਰਭਾਵ ਕੀ ਪੈਂਦਾ ਤੇ ਕਿਸ ਤਰ੍ਹਾਂ ਕਿਸਾਨ ਜਥੇਬੰਦੀਆਂ 5 ਤਰੀਕ ਤੋਂ ਬਾਅਦ ਆਪਣੀ ਸਟ੍ਰੈਟਜੀ ਅਪਣਾਉਂਦੀਆਂ ਨੇ, ਕਿਸ ਤਰ੍ਹਾਂ ਉਹ ਟਾਰਗੇਟ ਕਰਦੇ ਨੇ, ਕਿੱਧਰ ਨੂੰ ਇਹਦਾ ਮੋਰਚੇ ਦੀ ਡਾਇਰੈਕਸ਼ਨ ਕਿੱਧਰ ਨੂੰ ਜਾਂਦੀ ਹੈ, ਇਹ ਵੀ ਦੇਖਣ ਵਾਲੀ ਗੱਲ ਤਾਂ ਇਹ ਵੀ ਹੈ ਅਸਲ ਦੇ ਵਿੱਚ।
ਬਿਲਕੁਲ ਜੀ, ਬਿਲਕੁਲ 5 ਮਾਰਚ ਦੀ ਸ਼ਾਮ ਦਾ ਜਿਹੜਾ ਐਸਕੇਐਮ ਵੱਲੋਂ ਜਿਹੜਾ ਪ੍ਰੋਗਰਾਮ ਆਏਗਾ ਉਹ ਇੱਕ ਵਾਕਈ ਉਹਦੇ ਤੇ ਵੇਖਣ ਵਾਲਾ ਹੋਏਗਾ। ਸਰਕਾਰ ਲਈ ਵੀ ਉਹ ਕਿਸ ਤਰ੍ਹਾਂ ਦੀ ਸਰਦਰਦੀ ਪੈਦਾ ਕਰਦਾ ਹੈ ਜਾਂ ਕਿਸਾਨ ਯੂਨੀਅਨਾਂ ਇਸ ਮਾਮਲੇ ਦੇ ਵਿੱਚ ਕੀ ਸਟ੍ਰੈਟਜੀ ਅਪਣਾਉਂਦੀਆਂ ਨੇ, ਇਹ ਆਪਣੇ ਆਪ 'ਚ ਵੇਖਣ ਵਾਲੀ ਗੱਲ ਹੈ। ਖੈਰ ਡਾਕਟਰ ਸਾਹਿਬ, ਜਿੱਦਾਂ ਤੁਸੀਂ ਦੱਸ ਰਹੇ ਹੋ, ਇਹ ਕੱਲ੍ਹ ਵਾਲਾ ਮਾਹੌਲ ਬਣਿਆ ਤੇ ਅੱਜ ਤੱਕ ਜਿਹੜਾ ਪੇਚਾ ਹੈ ਸਰਕਾਰ ਤੇ ਕਿਸਾਨਾਂ ਦਰਮਿਆਨ, ਕੇਂਦਰੀ ਮੰਤਰੀ ਭਾਜਪਾ ਦੇ ਆਗੂ ਰਵਨੀਤ ਸਿੰਘ ਬਿੱਟੂ ਹੋਰਾਂ ਨੇ ਸਰਕਾਰ ਨੂੰ ਕਟਹਿਰੇ ਦੇ ਵਿੱਚ ਲਿਆ ਕਿ ਕਿਸਾਨਾਂ ਨੂੰ ਆਪ ਸੱਦ ਕੇ, ਬਜ਼ੁਰਗ ਕਿਸਾਨਾਂ ਨੂੰ ਸੱਦ ਕੇ ਬੈਠਕ ਦੇ ਵਿੱਚ ਫਿਰ ਉਹਨਾਂ ਨਾਲ ਵਿਹਾਰ ਉਸ ਕਦਰ ਨਹੀਂ ਕੀਤਾ, ਕਿਉਂਕਿ ਸੱਦਿਆ ਸਰਕਾਰ ਨੇ ਸੀ, ਬਜ਼ੁਰਗ ਕਿਸਾਨ ਸਨ, ਜਿਹੜਾ ਪੇਚਾ ਜਿੱਥੋਂ ਇਹ ਬਣਿਆ। ਖੈਰ ਨਾਲ ਉਹਨਾਂ ਨੇ ਇੱਕ ਵਿਅੰਗ ਵੀ ਕੱਸਿਆ, ਤੰਜ ਵੀ ਕੱਸਿਆ ਕਿ ਕੇਂਦਰ ਸਰਕਾਰ ਜਿਹੜੀ ਇਹ ਗੱਲਬਾਤ ਤੋਂ ਠਰਮੇ ਨਾਲ ਮਾਹੌਲ ਅੱਗੇ ਬਣਾਉਂਦੀ ਰਹੀ ਹੈ। ਹੁਣ ਵੀ ਦਿੱਲੀੋਂ ਚੰਡੀਗੜ੍ਹ ਜਿਹੜੇ ਮੰਤਰੀ ਕੇਂਦਰੀ ਮੰਤਰੀ ਆਉਂਦੇ ਆ ਤਾਂ ਦੇਰ ਦੇਰ ਰਾਤ ਤੱਕ ਘੰਟਿਆਂ ਬੱਧੀ ਬੈਠਕ ਕਰਦੇ ਆ, ਸਾਰਾ ਕੁਝ ਠਰਮੇ ਨਾਲ ਹੁੰਦਾ ਹੈ। ਜਿਹੜੀ ਗੱਲਬਾਤ ਰਹਿ ਜਾਂਦੀ ਹੈ ਫਿਰ ਅਗਲੀ ਗੱਲਬਾਤ ਲਈ ਅਗਲੀ ਤਰੀਕ ਦੇ ਦਿੱਤੀ ਜਾਂਦੀ ਹੈ। ਖੈਰ ਕਿਉਂਕਿ ਖਨੌਰੀ ਤੇ ਸ਼ੰਭੂ ਮੋਰਚੇ ਨੂੰ ਕਹਿ ਸਕਦੇ ਹਾਂ ਕਿ ਐਸਕੇਐਮ ਗੈਰ ਸਿਆਸੀ ਨੂੰ ਕੇਂਦਰ ਸਰਕਾਰ ਨਾਲ ਜਿਹੜਾ ਗੱਲਬਾਤ ਦਾ ਗੇੜ ਚੱਲ ਰਿਹਾ, ਉਹ ਹਾਲੇ ਅੱਗੇ ਉਹ ਜਾਰੀ ਵੀ ਹੈ। ਖੈਰ, ਕੇਂਦਰ ਨਾਲ ਜਿਹੜੀ ਇਹ ਮੰਗਾਂ ਤੇ ਮਸਲੇ ਸੰਘਰਸ਼ੀ ਕਿਸਾਨਾਂ ਦੇ ਚੱਲ ਵੀ ਰਹੇ ਨੇ, ਉਧਰ ਇਹ ਨਵਾਂ ਪੇਚਾ। ਜੀ ਡਾਕਟਰ ਸਾਹਿਬ।
ਟੁੱਟ ਗਈ ਹੈ ਤੇ ਹੁਣ ਇਹਦੇ ਸੰਬੰਧ ਦੇ ਵਿੱਚ ਜਿਵੇਂ ਕੇਂਦਰ ਸਰਕਾਰ ਦੇ ਵਜ਼ੀਰਾਂ ਵੱਲੋਂ ਜਾਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਵੱਲੋਂ ਆਪਣੀ ਇਹਦੀ ਪੇਸ਼ਕਾਰੀ ਕੀਤੀ ਜਾ ਰਹੀ ਹੈ Punjab ਸਰਕਾਰ ਬਾਰੇ ਜਾਂ Punjab ਸਰਕਾਰ ਦੀ ਆਲੋਚਨਾ ਕੀਤੀ ਜਾਏ, ਇਹਦੇ ਤੋਂ ਇਹ ਲੱਗਦਾ ਬਈ ਇੱਕ ਦੂਸਰੇ ਨੂੰ ਠਿੱਬੀ ਲਾਉਣ ਦੀ ਵੱਧ ਉਹ ਹੈ, ਜਦ ਕਿ ਮਤਲਬ ਕਿਸਾਨ ਮੰਗਾਂ ਨੇ ਜਿਹੜੀਆਂ ਜੈਨੂਅਨ ਮੰਗਾਂ ਨੇ ਉਹਨਾਂ ਦੀ ਪੂਰਤੀ ਦੇ ਲਈ ਘੱਟ ਹੋਇਆ ਹੋਇਆ। ਤੇ ਇਹਦੇ ਤੇ ਇਸੇ ਤਰ੍ਹਾਂ ਹੀ ਕਿਸਾਨ ਜਥੇਬੰਦੀਆਂ ਦੇ ਵਿੱਚ ਇੱਕ ਦੂਸਰੇ ਤੋਂ ਅੱਗੇ ਵਧਣ ਦੀ ਹੋੜ ਵੀ ਇਹ ਸਾਹਮਣੇ ਆ ਰਹੀ ਹੈ। ਤੇ ਇਸ ਨੂੰ ਸਰਕਾਰਾਂ ਵੀ ਕਿਸ ਤਰ੍ਹਾਂ ਲੈ ਰਹੀਆਂ ਨੇ, ਕਿਸ ਢੰਗ ਦੇ ਨਾਲ ਸਰਕਾਰਾਂ ਇੱਕ ਦੂਸਰੇ ਦੇ ਗਲ ਪਾਉਣ ਨੂੰ ਤਿਆਰ ਬੈਠੀਆਂ ਨੇ। ਪਰੰਤੂ ਚਾਹੀਦਾ ਇਹ ਹੈ ਵੀ ਅੰਨਦਾਤਾ ਜਿਹੜਾ ਕਿ ਸੰਕਟ ਦੇ ਵਿੱਚ ਹੈ, ਘੋਰ ਸੰਕਟ ਦੇ ਵਿੱਚ ਹੈ, ਉਹ ਉਹਦੇ ਮਸਲਿਆਂ ਨੂੰ ਹੱਲ ਕਰਨ ਦੇ ਲਈ ਚਾਹੇ ਕੇਂਦਰ ਸਰਕਾਰ ਹੋਵੇ ਚਾਹੇ Punjab ਸਰਕਾਰ ਹੋਵੇ, ਉਹਨਾਂ ਨੂੰ ਗੰਭੀਰਤਾ ਦੇ ਨਾਲ ਵਿਚਾਰ ਕਰਨੀ ਚਾਹੀਦੀ ਹੈ ਤੇ ਕਿਸਾਨ ਮੰਗਾਂ ਦੀ ਪੂਰਤੀ ਦੇ ਲਈ ਸਾਰੇ ਹੀਲੇ ਵਸੀਲੇ ਵਰਤਣੇ ਚਾਹੀਦੇ ਨੇ। ਜੀ।
ਬਿਲਕੁਲ, ਕਿਸਾਨਾਂ ਦਾ ਜਿਹੜਾ MSP guarantee ਕਾਨੂੰਨ ਹੈ ਹਰ ਫਸਲ ਦਾ, ਉਹ ਉਹਦੇ ਇਹ ਲਾਗੂ ਹੋਵੇ।
e-Mission Punjabi.